ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਭੈਣ ਨੂੰ ਅਸੀਂ ਇੱਕ ਮਹੀਨੇ ਦਾ ਰਾਸ਼ਨ ਦੇਣ ਆਏ ਸੀਗੇ ਤੇ ਭੈਣ ਦੇ ਜਿਹੜੇ ਹਸਬੈਂਡ ਆ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਭੈਣ ਦੀਆਂ ਤਿੰਨ ਕੁੜੀਆਂ ਨੇ ਤੇ ਕਮਾਉਣ ਵਾਲਾ ਕੋਈ ਵੀ ਵੀਰ ਹੈ ਨਹੀਂ ਇਸ ਘਰ ਦੇ ਵਿੱਚ। ਭੈਣ ਮਾੜਾ ਮੋਟਾ ਘਰਾਂ ਦੇ ਵਿੱਚ ਕੰਮ ਕਰਕੇ ਜੋ ਘਰ ਦਾ ਜਿਹੜਾ ਗੁਜ਼ਾਰਾ ਕਰਦੇ ਆ। ਤਿੰਨ ਗੁੱਡੀਆਂ ਨੇ ਭੈਣ ਦੇ ਕੋਲ ਤੇ ਬੇਨਤੀ ਹੈ, ਜੇ ਮੇਰਾ ਕੋਈ ਵੀਰ ਇਸ ਪਰਿਵਾਰ ਦਾ ਕੋਈ ਪੱਕਾ ਰਾਸ਼ਨ ਦੀ ਸੇਵਾ ਜਿਹੜਾ ਕਰ ਸਕੇ, ਕਿਉਂਕਿ ਭੈਣ ਆ, ਤਿੰਨ ਜਵਾਕ ਨੇ ਇਹਨਾਂ ਦੇ, ਇਹਨਾਂ ਦੇ ਵੀ ਅਗਾਂਹ ਖਰਚੇ ਆ। ਤੇ ਬੇਨਤੀ ਹੈ, ਜੇ ਮੇਰਾ ਕੋਈ ਵੀਰ ਇਸ ਪਰਿਵਾਰ ਦਾ ਇੱਕ ਮਹੀਨੇ ਦਾ ਕੋਈ ਖਰਚਾ ਜਿਹੜਾ ਰਾਸ਼ਨ ਦਾ ਵਾ ਉਹ ਕਰ ਸਕੇ, ਜ਼ਰੂਰ ਦੱਸਿਓ। ਇਹ ਆਪਣਾ ਆਪਾਂ ਲੁਧਿਆਣੇ ਆਏ ਆ ਇਹਨਾਂ ਦੇ ਪਰਿਵਾਰ ਦੇ ਕੋਲ, ਸ਼ਿਮਲਾਪੁਰੀ ਦੇ ਲਾਗੇ। ਤੇ ਜੇ ਕੋਈ ਮੇਰਾ ਵੀਰ ਇਸ ਪਰਿਵਾਰ ਦੀ ਕੋਈ ਸਹਾਇਤਾ ਕਰ ਸਕੇ, ਜੇ ਪੱਕਾ ਇੱਕ ਮਹੀਨੇ ਦਾ ਜਿਹੜਾ ਰਾਸ਼ਨ ਆ ਉਹ ਲਾ ਸਕੇ, ਤਾਂ ਜ਼ਰੂਰ ਦੱਸਿਓ। ਨੰਬਰ ਹੈਗਾ ਜੀ 6239911211, 6239911211। ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਦੱਸ ਸਕਦੇ ਜੇ ਕੋਈ ਮੇਰਾ ਵੀਰ ਇਸ ਪਰਿਵਾਰ ਦੀ ਕੋਈ ਸਹਾਇਤਾ ਕਰ ਸਕੇ ਜੀ। ਇੰਨੀਆਂ ਕੁ ਬੇਨਤੀਆਂ ਜੀ, ਜ਼ਰੂਰ ਦੱਸਿਓ। ਸਾਰੇ ਹੀ ਵੀਰਾਂ ਤੇ ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਕਿ ਸਾਡੇ ਨਾਲ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਦੇ ਗਰੁੱਪ ਦੇ ਨਾਲ ਜੁੜੇ ਹੋਏ ਨੇ, ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਹੈਲਪ ਕਰਦੇ ਆ। ਤੇ ਬੇਨਤੀ ਹੈ ਜੀ, ਜੇ ਕੋਈ ਮੇਰਾ ਵੀਰ ਇਸ ਪਰਿਵਾਰ ਦੀ, ਦੁਬਾਰਾ ਫੇਰ ਕਹਿ ਰਿਹਾ, ਇਸ ਪਰਿਵਾਰ ਦੀ ਜੇ ਕੋਈ ਮਦਦ ਕਰ ਸਕਦਾ ਹੋਵੇ ਤਾਂ ਜ਼ਰੂਰ ਦੱਸਿਓ। ਜਿਹੜਾ ਨੰਬਰ ਤੁਹਾਨੂੰ ਦੱਸਿਆ ਵਾ, ਇੱਥੇ ਤੁਸੀਂ ਸੰਪਰਕ ਕਰਕੇ ਦੱਸ ਸਕਦੇ ਹੋ। ਬਾਕੀ ਸਕਰੀਨ ਦੇ ਉੱਤੇ ਜਿਹੜਾ ਨੰਬਰ ਆ, ਉਹ ਚੱਲਦਾ ਹੀ ਹੁੰਦਾ ਵਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।